ਤੋ ਸਾਧ ਸੰਗਤ ਜੀ, ਆਖਰੀ ਪੰਕਤੀਆਂ ਬੜੀਆਂ ਕਮਾਲ ਦੀਆਂ ਨੇ। gurbani ਆ ਨਾ, ਧੁਰ ਕੀ ਬਾਣੀ। ਤੇ ਮੈਂ ਬੜੀ ਵਾਰ ਬੇਨਤੀ ਕੀਤੀ, ਮੈਂ ਇੱਕ ਦਿਨ darbar sahib ਕਥਾ ਕਰਦਿਆਂ ਵੀ ਕਿਹਾ ਸੀ, ਬੰਦਾ ਕੋਈ ਦੁਨਿਆਵੀ ਕਵਿਤਾ ਪੜ੍ਹੇ ਨਾ ਤੇ ਕਿਸੇ ਨੂੰ ਉਹ ਕਵਿਤਾ ਚੰਗੀ ਲੱਗੇ ਤੇ ਕਵੇ, ਕਵੀ ਜੀ ਇਹ ਪੰਕਤੀ, ਇਹ ਕਵਿਤਾ ਦੁਬਾਰਾ ਪੜ੍ਹੋ, ਤੇ ਛੇਤੀ ਕਵੀ ਜਿਹੜਾ ਉਹ ਦੁਬਾਰਾ ਕਵਿਤਾ ਨਹੀਂ ਪੜ੍ਹਦਾ। ਉਹਨੂੰ ਪਤਾ ਵੀ ਜਦੋਂ ਮੈਂ ਦੋਹਰੇ ਇਹੋ ਕਵਿਤਾ ਪੜ੍ਹੂੰਗਾ ਨਾ, ਇਹਦਾ ਰਸ ਘਟੇ। ਤੇ ਜੇ ਉਹ ਪੜ੍ਹ ਦਵੇ ਤੀਸਰੀ ਵਾਰ, ਚੌਥੀ ਵਾਰ, ਫਿਰ ਦੁਨਿਆਵੀ ਕਵਿਤਾ ਦਾ ਰਸ ਘਟਦਾ ਘਟਦਾ ਘਟ ਜਾਂਦਾ ਹੈ। ਪਰ ਪੂਰੇ ਸੰਸਾਰ ਤੇ ਇੱਕੋ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਇੱਕ ਸ਼ਬਦ ਨੂੰ ਕਿੰਨੀ ਵਾਰ ਸੁਣੀ ਜਾਓ, ਇੱਕ ਬਾਣੀ ਨੂੰ ਕਿੰਨੀ ਵਾਰ ਪੜ੍ਹੀ ਜਾਓ, ਜਿੰਨੀ ਵਾਰ ਪੜ੍ਹੀ ਜਾਵਾਂਗੇ ਆਨੰਦ ਵੱਧਦਾ ਜਾਵੇਗਾ, ਵੱਧਦਾ ਜਾਵੇਗਾ, ਕਿਉਂਕਿ ਇਹ ਗੀਤ ਨਹੀਂ, ਇਹ ਬ੍ਰਹਮ ਦੀ ਵਿਚਾਰ ਹੈ। ਕਬੀਰ ਜੀ ਕਿੱਡਾ ਪਿਆਰਾ ਲਿਖਦੇ ਨੇ, ਕਹਿੰਦੇ ਲੋਕ ਜਾਣੇ ਇਹੋ ਗੀਤ ਹੈ, ਇਹ ਤੋ ਬ੍ਰਹਮ ਵਿਚਾਰ, ਜਿਉ ਕਾਂਛੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਕਹਿੰਦੇ ਜਿਵੇਂ ਮਨੌਤ ਸੀ ਨਾ ਵੀ ਕਾਂਛੀ 'ਚ ਜਿਹੜਾ ਮਰੇਗਾ ਉਹ ਸਵਰਗਾਂ 'ਚ ਜਾਵੇਗਾ, ਉਹ ਜਿਹੜਾ ਸ਼ਬਦ ਨਾਲ ਜੁੜ ਗਿਆ, ਬਾਣੀ ਨਾਲ ਜੁੜ ਗਿਆ, ਕਹਿੰਦੇ ਉਹਨੇ ਰਹਿਣਾ ਹੀ ਸਵਰਗਾਂ 'ਚ ਹੈ, ਲੋਕ ਵੀ ਤੇ ਪਰਲੋਕ ਵੀ ਸੌਰ ਜਾਵੇਗਾ। ਤੋ ਫਿਰ ਕਬੀਰ ਜੀ ਨੇ ਆਖਰੀ ਪੰਕਤੀਆਂ ਬੜੀਆਂ ਪਿਆਰੀਆਂ ਕਹੀਆਂ, ਕਹਿੰਦੇ ਕਹੋ ਗੁਰ ਗੱਜ ਸ਼ਿਵ ਸਭ ਕੋ ਜਾਣੈ। ਮਗਹਰ ਗਣੇਸ਼ ਦੀ ਨਗਰੀ ਮੰਨੀ ਗਈ ਤੇ ਕਾਂਛੀ ਸ਼ਿਵ ਦੀ। ਕਹਿੰਦੇ ਜਿਹੜੇ ਰੱਬ ਦੇ ਪਿਆਰੇ ਉਹ ਗਣੇਸ਼ ਤੇ ਕਾਂਛੀ ਦੀ ਇੱਕੋ ਜਿਹੀ ਧਰਤੀ ਨੂੰ ਦੋਵੇਂ ਬਰਾਬਰ ਮੰਨਦੇ। ਮੂਆ ਕਬੀਰ ਰਮਤ ਸ੍ਰੀ ਰਾਮੈ, ਕਹਿੰਦੇ ਕਬੀਰ ਤੇ ਰੱਬ ਦੇ ਨਾਮ ਵਿੱਚ ਮਰ ਚੁੱਕਾ ਹੈ। ਤੇ ਜਿਹੜਾ ਰੱਬ ਦੇ ਨਾਮ 'ਚ ਮਰ ਜਾਵੇ ਨਾ, ਅਸਲ 'ਚ ਕੌਮ ਲਈ ਸ਼ਹੀਦੀ ਵੀ ਉਹੀ ਦੇ ਸਕਦਾ ਹੈ। ਇਬਾਦਤ ਤੋਂ ਬਾਅਦ ਹੀ ਸ਼ਹਾਦਤ ਹੈ, gurbani ਤੋਂ ਬਾਅਦ ਹੀ ਕੁਰਬਾਨੀ ਹੈ। ਸਾਧ ਸੰਗਤ ਜੀ, ਬਾਣੀ ਤੋਂ ਬਾਅਦ ਹੀ ਪਾਣੀ ਹੈ। ਤੁਸੀਂ ਯਕੀਨ ਮੰਨੋ, ਰਬਾਬ ਤੋਂ ਬਾਅਦ ਹੀ ਨਗਾਰਾ ਹੈ। ਕਿ ਇਹ ਜਿਹੜਾ ਸਿੱਖ ਤੋਂ ਸਿੰਘ ਦਾ ਸਫ਼ਰ ਹੈ ਨਾ, ਇਹਦੇ 'ਚ 250 ਸਾਲ ਲਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹੀ ਚੀਜ਼ ਸਾਨੂੰ ਸਮਝਾਈ ਵੀ ਜਿੱਦਣ ਲੜਨਾ ਪਿਆ ਨਾ ਕੌਮ ਵਾਸਤੇ, ਸ਼ਹੀਦ ਹੋਣਾ ਪਿਆ, ਉਹਦੇ ਤੋਂ ਪਹਿਲਾਂ ਬੰਦਗੀ ਜ਼ਰੂਰੀ। ਇਹਨੂੰ ਮੈਂ ਸੌਖਾ ਕਰ ਦਿਆਂ ਵੀ ਜਿਹੜੀ ਬੰਦਗੀ ਹੈ, ਇਬਾਦਤ ਹੈ, ਇਹ ਨੀਂਹ ਹੈ, ਤੇ ਜਿਹੜੀ ਸ਼ਹਾਦਤ ਹੈ ਉਹ ਕਲਸ ਹੈ। ਹੁਣ ਗੁਰਦੁਆਰਿਆਂ ਦੇ ਗੁੰਬਦ ਤੇ ਕਲਸ ਲੱਗਦੇ ਨੇ ਨਾ, ਇਹ ਕਲਸ ਫੱਬਦੇ ਹੀ ਤਾਂ ਨੇ ਵੀ ਉਹਨਾਂ ਗੁਰਦੁਆਰਿਆਂ ਦੀਆਂ ਨੀਆਂ ਜਿਹੜੀਆਂ ਮਜ਼ਬੂਤ ਨੇ। ਤੇ ਸ਼ਹੀਦ ਕੌਮ ਲਈ ਉਹੀ ਹੁੰਦਾ ਹੈ, ਕਿਉਂਕਿ ਸ਼ਹੀਦ ਇੱਕ ਬਹੁਤ ਵੱਡੀ ਪਦਵੀ ਆਪਣੀ ਕੌਮ 'ਚ। ਸਿੱਖ ਜੇ ਪ੍ਰਮਾਤਮਾ ਤੇ ਗੁਰੂ ਤੋਂ ਬਾਅਦ ਕਿਸੇ ਦਾ ਸਤਿਕਾਰ ਕਰਦਾ ਹੈ ਨਾ, ਤੇ ਉਹ ਸ਼ਹੀਦ ਦਾ ਕਰਦਾ ਹੈ, ਸ਼ਹੀਦ ਦਾ।
ਇਹ ਤੇ ਅਸੀਂ ਅਰਦਾਸਾਂ ਵੀ ਸ਼ਹੀਦ ਸਿੰਘਾਂ ਦੇ ਚਰਨਾਂ 'ਚ ਕਰਦੇ ਹਾਂ। ਸ਼ਹੀਦ ਦਾ ਐਡਾ ਵੱਡਾ ਦਰਜਾ, ਐਡਾ ਵੱਡਾ ਮੁਕਾਮ ਹੈ। ਤੇ ਸ਼ਹੀਦ ਐਵੇਂ ਨਹੀਂ ਹੋਇਆ ਜਾਂਦਾ, ਸ਼ਹੀਦ ਹੋਣ ਲਈ ਤਿਆਰੀ ਬੜੀ ਤਗੜੀ ਕਰਨੀ ਪੈਂਦੀ। ਜਦੋਂ ਛੇਵੇਂ ਪਾਤਸ਼ਾਹ ਨੇ ਆਪਣੇ ਪੁੱਤਰ ਪੋਤਰੇ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਨੂੰ ਗੁਰਿਆਈ ਦੇਤੀ ਨਾ, ਜਦੋਂ ਛੇਵੇਂ ਪਾਤਸ਼ਾਹ ਨੇ ਆਪਣੇ ਪੋਤਰੇ ਗੁਰੂ ਹਰਰਾਏ ਸਾਹਿਬ ਨੂੰ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰਿਆਈ ਬਖਸ਼ੀ, ਤੇ ਉਦੋਂ ਪੁੱਤਰ ਸਾਹਮਣੇ ਖੜਾ। ਪੁੱਤਰ ਕੌਣ ਆ? ਗੁਰੂ ਤੇਗ ਬਹਾਦਰ ਸਾਹਿਬ, ਛੇਵੇਂ ਪਾਤਸ਼ਾਹ ਦਾ। ਤੇ ਪੋਤਰਾ ਕੌਣ ਆ? ਗੁਰੂ ਹਰਰਾਏ ਸਾਹਿਬ, ਕਿਉਂਕਿ ਬਾਬੇ ਗੁਰਦਿੱਤੇ ਦਾ ਪੁੱਤਰ ਆ ਗੁਰੂ ਹਰਰਾਏ ਸਾਹਿਬ। ਇਹਨੂੰ ਮੈਂ ਸੌਖਾ ਕਰ ਦਿਆਂ ਵੀ ਭਤੀਜਾ ਗੁਰਤਾ ਗੱਦੀ ਤੇ ਬਹਿਣ ਲੱਗਾ ਤੇ ਚਾਚਾ ਸਾਹਮਣੇ ਖੜਾ ਹੈ, ਪੋਤਰਾ ਗੁਰਤਾ ਗੱਦੀ ਤੇ ਬਹਿਣ ਲੱਗਾ ਤੇ ਪੁੱਤਰ ਸਾਹਮਣੇ ਖੜਾ ਹੈ, ਤੇ ਹੱਥ ਜੋੜ ਕੇ ਕਿਹਾ, ਮਹਾਰਾਜ ਮੇਰੇ ਲਈ ਕੀ ਹੁਕਮ ਹੈ? ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਬੇਟਾ ਤੁਹਾਡੇ ਲਈ ਹੁਕਮ ਇਹ ਹੈ ਵੀ ਤੁਸੀਂ ਬਾਬੇ ਬਕਾਲੇ ਦੀ ਧਰਤੀ ਤੇ ਚਲੇ ਜਾਓ।